ਨੀ ਬੰਬੇ ਵਾਲੀਏ, ਚਮਕਾਈ ਜਾਂਦੀ ਭਾਂਡੇ। ਵੇ ਕਿਹੜੇ ਭਾਂਡੇ? ਲੋਕ ਤਾਂ ਫਰਸ਼ਾਂ ਤੋਂ ਅਰਸ਼ਾਂ ਤੇ ਵਗ ਗਏ ਤੇ ਮੈਂ ਅਰਸ਼ਾਂ ਤੋਂ ਫਰਸ਼ ਤੇ ਆ ਗਈ। ਇਹ ਕੌਣ ਫਰਸ਼ਾਂ ਤੋਂ ਅਰਸ਼ਾਂ ਤੇ ਵਗ ਗਿਆ? ਨਾਲੇ ਤੂੰ ਕਿਵੇਂ ਅਰਸ਼ਾਂ ਤੋਂ ਫਰਸ਼ ਤੇ ਆ ਗਈ? ਵੇ ਹੋਰ ਮੈਂ ਤਾਂ ਕਿੰਨੀ ਮਸ਼ਹੂਰ ਸੀ, ਐਡੀਆਂ ਸੋਹਣੀਆਂ ਫਿਲਮਾਂ ਕੱਢਦੀ ਸੀ, ਮੇਰੇ ਤਾਂ ਮੰਗੀ ਵਾਲੀ ਸੀ। ਹੁਣ ਦੇਖ, ਜਦੋਂ ਦੀ ਮੈਂ ਰਾਜਨੀਤੀ ਵਿੱਚ ਆਈ ਹਾਂ, ਮੇਰਾ ਤਾਂ ਆਹ ਹਾਲ ਹੋ ਗਿਆ, ਕਿਸੇ ਪਾਸੇ ਜੋਗੀ ਨਹੀਂ ਰਹੀ। ਇਹ ਫਰਸ਼ ਤੋਂ ਅਰਸ਼ਾਂ ਤੇ ਕਿਹੜੇ ਵਾਗੇ? ਵੇ ਉਹੀ ਜਿਹੜੇ ਕਮੇਡੀਅਨ ਕਰਦੇ ਕਰਦੇ ਸੀਐਮ ਬਣ ਗਏ, ਜਿਹੜੇ ਟੇਸ਼ਨਾਂ ਤੇ ਚਾਹ ਵੇਚਦੇ ਵੇਚਦੇ ਪੀਐਮ ਬਣ ਗਏ, ਉਹ ਵੀ ਤਿੰਨ ਤਿੰਨ ਵਾਰੀ। ਹਾਏ ਨੀ ਨੀ ਲੋਕਾਂ ਦਾ ਵੈਰੀ ਬਣਨਾ ਸੀ ਮੇਰਾ, ਨੀ ਵੈਰੀ ਤਾਂ ਤੂੰ ਵੀ ਬਣੀ ਖੜੀ ਹੈ ਮੇਰੀ। ਨੀ ਮੇਰੀ ਕੁਰਸੀ ਤਾਂ ਤੈਥੋਂ ਵੀ ਨੀ ਜਰੀ ਜਾਂਦੀ। ਲੋਕਾਂ ਛੱਡ, ਉਹ ਘੱਟੋ ਘੱਟ ਤੂੰ ਤਾਂ ਮੇਰੇ ਤੇ ਠੰਡੀ ਨਿਗਾਹ ਰੱਖ ਲਾ। ਮੇਰੀ ਸਰਕਾਰ ਤਾਂ ਪਹਿਲੇ ਡਗਮਗਾਈ ਜਾਂਦੀ ਆ, ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ। ਵੇ ਤੂੰ ਤਾਂ ਨਜ਼ਾਰੇ ਲੈਣਾ, ਵੇ ਕਿਹੜਾ ਡਰ ਤੈਨੂੰ? ਤੇਰੀ ਕੋਈ ਸਰਕਾਰ ਨੀ ਡਗਮਗਾਉਂਦੀ। ਨਾਲੇ ਜਿਹੜੇ ਹਿਸਾਬ ਤੇ ਤੇਰਾ ਖੋਪੜਾ, ਮੈਨੂੰ ਤਾਂ ਨੀ ਲੱਗਦਾ ਤੂੰ ਪੰਜ ਸਾਲ ਹੋਰ ਚਿੜੀ ਫੜਕਣ ਦੇ ਦੇ।